Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਸਭ ਨੂੰ ਪਤਾ ਹੈ ਵੀ ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਹਿਮਾਚਲ ਦੇ ਵਿੱਚ ਵੀ ਬਹੁਤ ਜ਼ਿਆਦਾ ਤਬਾਹੀ ਹੋਈ ਹੈ। ਔਰ ਇਸ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਮਣੀ ਮਹੇਸ਼ ਦੀ ਯਾਤਰਾ ਸ਼ੁਰੂ ਹੁੰਦੀ ਹੈ। ਲੋਕੀ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਲਈ ਮਣੀ ਮਹੇਸ਼ ਲਈ ਯਾਤਰਾ ਲਈ ਜਾਂਦੇ ਨੇ। ਔਰ ਦੱਸ ਦਈਏ ਮਣੀ ਮਹੇਸ਼ ਸਲਾਈਡਿੰਗ ਹੋਣ ਕਰਕੇ ਉੱਥੇ ਬਹੁਤ ਜ਼ਿਆਦਾ ਇਹ ਨੁਕਸਾਨ ਹੋਇਆ ਹੈ। ਔਰ ਬੀਤੇ ਰਾਤ ਹੀ ਇੱਕ ਨੌਜਵਾਨ ਆਪਣੇ ਘਰ ਵਾਪਸ ਪਹੁੰਚਿਆ। ਕਿਸ ਤਰ੍ਹਾਂ ਦੇ ਉੱਥੇ ਹਾਲਾਤ ਸੀ, ਇਸ ਨੂੰ ਲੈ ਕੇ ਅੱਜ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ। ਹਾਂਜੀ, ਕੀ ਨਾਂ ਆਪਣਾ ਜੀ?
ਭਾਈ, ਮੇਰਾ ਨਾਮ ਬਰਜਿੰਦਰ ਸਿੰਘ ਵਿਵੇਕ ਹੈ।
ਤੇ ਕਦੋਂ ਗਏ ਸੀ ਤੁਸੀਂ ਮਣੀ ਮਹੇਸ਼, ਤਾਂ ਕਿੰਨੇ ਵਿਅਕਤੀ ਗਏ ਸੀ?
ਅਸੀਂ 22 ਤਰੀਕ ਨੂੰ ਚੱਲੇ ਸੀਗੇ ਤੇ ਇੱਥੋਂ ਅਸੀਂ ਚਾਰ ਪੰਜ ਮੁੰਡੇ ਚੱਲੇ ਆ। ਇੱਥੋਂ ਦੋ ਸਿਪਰੀਆਂ ਦੇ ਸੀਗੇ ਤੇ ਤਿੰਨ ਨਨਸੋਤੇ ਦੇ। ਮੌਸਮ ਤਾਂ ਠੀਕ ਸੀਗਾ ਤੇ ਉੱਥੇ ਚੰਬੇ ਤੋਂ ਅੱਗੇ ਜਾ ਕੇ ਮੌਸਮ ਥੋੜਾ ਵਿਗੜ ਗਿਆ। ਚਲੋ, ਭਰਮੌਰ ਤੱਕ ਤਾਂ ਅਸੀਂ ਚੰਗੇ ਭਲੇ ਪਹੁੰਚ ਗਏ ਤੇ ਅਗਲੇ ਦਿਨ ਫਿਰ ਅਸੀਂ ਯਾਤਰਾ ਸ਼ੁਰੂ ਕੀਤੀ ਸਵੇਰੇ। ਸਵੇਰੇ ਯਾਤਰਾ ਸ਼ੁਰੂ ਕੀਤੀ ਤੇ ਬਹੁਤ ਵਧੀਆ ਅਸੀਂ ਸੁੰਦਰਾਸੀ ਤੱਕ ਪਹੁੰਚ ਗਏ ਸੀਗੇ, ਪਰ ਗੌਰੀਕੁੰਡ ਲਾਗੇ ਜਾ ਕੇ ਮੌਸਮ ਹੋ ਗਿਆ ਖਰਾਬ। ਹਾਂਜੀ।
ਬੱਦਲ ਕਿਸ ਟਾਈਮ ਫਟਿਆ ਸੀਗਾ ਉੱਥੇ?
ਬੱਦਲ ਫਟਿਆ ਸੀ ਤਕਰੀਬਨ ਕੋਈ 3:30, 4 ਵਜੇ।
ਤਾਂ ਤੁਸੀਂ ਆਪਣੇ ਅੱਖੀਂ ਦੇਖਿਆ, ਬੱਦਲ ਫਟਦਾ ਦੇਖਿਆ?
ਬਿਲਕੁਲ ਜੀ, ਅਸੀਂ ਆਪਣੀ ਉੱਥੇ ਸੀਗੇ, ਸਾਡੇ ਸਾਹਮਣੇ ਹੋਇਆ ਜੋ ਨਜ਼ਾਰਾ ਸਾਡੇ ਸਾਹਮਣੇ ਸੀਗਾ।
ਤਾਂ ਕਿੰਨਾ ਕੁ ਉਸ ਟਾਈਮ ਨੁਕਸਾਨ ਹੋਇਆ ਸੀ ਉੱਥੇ?
ਨੁਕਸਾਨ ਤਾਂ ਉੱਥੇ ਤਕਰੀਬਨ ਤਕਰੀਬਨ ਹੋ ਹੀ ਗਿਆ ਸੀਗਾ ਨੁਕਸਾਨ, ਜਿਸਲੇ ਪਾਣੀ ਆਇਆ। ਉਸ ਤੋਂ ਬਾਅਦ ਜਿਸਲੇ ਅਸੀਂ ਥੱਲੇ ਉਤਰੇ ਆਂ, ਇਹ ਧਨਸੋ ਤੱਕ ਪਹੁੰਚ ਗਏ, ਕਿਉਂਕਿ ਉੱਪਰ ਤਾਂ ਜਾਣਾ ਨਹੀਂ ਸੀਗਾ। ਉੱਪਰ ਤਾਂ ਬੱਦਲ ਫਟ ਗਿਆ, ਜਿੱਦਾਂ ਯਕਦਮ ਹੀ ਪਾਣੀ ਉੱਪਰੋਂ ਆ ਗਿਆ ਤੇ ਪੱਥਰ ਵਗੈਰਾ ਸਾਰੇ, ਮਤਲਬ ਸਾਰੇ ਜਾਨਾਂ ਬਚਾਉਣ ਨੂੰ ਭੱਜਣ ਇੱਧਰ ਉੱਧਰ, ਤੇ ਅਸੀਂ ਬੰਦੇ ਉੱਧਰੋਂ ਕੱਢੇ ਵੀ, ਬੰਦੇ ਕਢਾਏ ਵੀ ਹੈ। ਕਿਉਂ ਉਹ ਹੜ੍ਹ ਜਿਹੜਾ ਗਾ, ਉਹ ਹੜ੍ਹ ਨੇ ਸਾਰਾ ਰਸਤਾ ਤੋੜਤਾ। ਉੱਥੇ ਪੱਥਰ ਰੱਖ ਰੱਖ ਕੇ ਫਿਰ ਅਸੀਂ ਸਾਰੇ ਬੰਦਿਆਂ ਨੂੰ ਬਾਹਰ ਕੱਢਿਆ।
ਕਿੰਨਾ ਟਾਈਮ ਤੁਹਾਨੂੰ ਉੱਥੇ ਰੁਕਣਾ ਪਿਆ?
ਉੱਥੇ ਸਾਨੂੰ ਸਾਰਾ ਦਿਨ ਲੱਗ ਗਿਆ ਸਾਰਾ, ਉੱਥੇ ਸਾਰਾ ਦਿਨ ਲੱਗ ਗਿਆ ਸਾਡਾ ਉੱਪਰ।
ਜਦੋਂ ਬੱਦਲ ਫਟਿਆ, ਡਰ ਤਾਂ ਜ਼ਰੂਰ ਲੱਗਿਆ ਹੋਣਾ?
ਡਰ ਤਾਂ ਬਹੁਤ ਹੀ ਜੀ, ਬਹੁਤ ਡਰ ਲੱਗਾ। ਤਾਂ ਇਹ ਸੋਚਦੇ ਪਏ ਹੈ ਕਿ ਹੁਣ ਵੀ ਗਏ ਤਾਂ ਹੁਣ ਵੀ ਗਏ, ਇਹ ਸੋਚਦੇ।
ਕਿੰਨੇ ਕੁ ਲੋਕ ਉਸ ਟਾਈਮ ਉੱਥੇ ਗਏ ਹੋਏ ਸੀ?
ਉਸ ਵੇਲੇ ਜਨਤਾ ਉੱਥੇ ਬਹੁਤ ਜ਼ਿਆਦਾ ਸੀਗੀ, ਬਹੁਤ ਲੋਕੀ ਮਤਲਬ ਚੜ੍ਹਾਈ ਕਰਦੇ ਪਏ ਸੀਗੇ, ਕਿਉਂਕਿ ਥੋੜੇ ਤਾਂ ਪਿੱਛੇ ਨੂੰ ਮੁੜ ਗਏ, ਕਿਉਂਕਿ ਜਿਹੜੇ ਬੰਦੇ ਉੱਪਰੋਂ ਆ ਰਹੇ ਸੀਗੇ ਨਾ, ਉਹ ਕਹਿੰਦੇ ਉੱਪਰ ਖਤਰਾ ਬੜਾ ਗਾ, ਇਸ ਕਰਕੇ ਉਹ ਨਿਕਲ ਗਏ, ਥੱਲੇ ਨਿਕਲ ਗਏ। ਜਿਹੜੇ ਬਚੇ ਰਹੇ, ਉਹਨਾਂ ਨੂੰ ਫਿਰ ਅਸੀਂ ਕਢਾਇਆ ਉੱਥੋਂ, ਸੁੰਦਰਾਸੀ ਤੋਂ।
ਵੀਡੀਓ ਦੇਖੋ ਜ਼ਰੂਰ ਹੁਣ ਕਿੱਥੇ ਹੋਣਗੀਆਂ। ਔਰ ਇਹ ਦੱਸਿਆ ਜਾਵੇ ਉੱਥੇ ਜਾਨੀ ਨੁਕਸਾਨ ਵੀ ਹੋਇਆ ਜ਼ਿਆਦਾ?
ਬਹੁਤ ਜ਼ਿਆਦਾ ਜੀ, ਬੈਗ ਰੁੜ ਗਏ ਲੋਕਾਂ ਦੇ ਹੱਥੋਂ, ਜਿੱਦਾਂ ਬੰਦੇ ਦੇ, ਦੋ ਤਾਂ ਲਾਸ਼ਾਂ ਸਾਡੇ ਸਾਹਮਣੇ ਰੁੜ ਕੇ ਆਈਆਂ ਜੀ ਉੱਪਰੋਂ, ਕਮਲਕੁੰਡ ਤੋਂ, ਉੱਥੋਂ ਰੁੜ ਕੇ ਆਈਆਂ ਲਾਸ਼ਾਂ, ਤਾਂ ਉਹ ਬੰਦਿਆਂ ਨੇ ਫਿਰ ਚੱਕੀਆਂ ਥੱਲਿਓਂ।
ਕਿੰਨੀ ਕੁ ਮੌਤਾਂ ਹੋ ਚੁੱਕੀਆਂ ਆਪਣੇ ਐਸਟੀਮੇਟ ਹਿਸਾਬ ਨਾਲ?
ਐਸਟੀਮੇਟ ਜੇ ਮੈਂ ਦੱਸਾਂ ਤਾਂ 1000 ਪਲੱਸ ਆ ਜੀ। ਪਤਾ ਨਹੀਂ ਜਾਂ ਤਾਂ ਉਹ ਪਾਣੀ 'ਚ ਰੁੜ ਗਏ ਆ, ਜਾਂ ਦੱਬ ਗਏ ਆ, ਜਾਂ ਲਾਪਤਾ ਹੋ ਗਏ ਆ, ਇਹ ਨਹੀਂ ਪਤਾ। ਇਸ ਕਰਕੇ ਇਹ ਗੱਲ ਸਹੀ ਹੈ ਜੀ, ਕਿਉਂਕਿ ਹਾਲਾਤਾਂ ਨੂੰ ਦੇਖ ਕੇ ਉਹਨਾਂ ਨੇ ਵੀ ਦੇਖਿਆ ਕਿ ਬੰਦੇ ਫਸੇ ਆ ਤਾਂ ਚਲੋ ਜੀ ਮਹਿੰਗਾਈ ਵੀ ਕਰ ਦਿਓ, ਮਤਲਬ ਪੈਸਾ ਜ਼ਿਆਦਾ, ਕਿਰਾਇਆ ਵਧਾਤਾ, ਜਿੱਦਾਂ 200 ਸੀਗਾ ਉਹ 500 ਕਰਤਾ, 600 ਕਰਤਾ।
ਤੁਸੀਂ ਕਾਹਤੇ ਗਏ ਸੀ, ਗੱਡੀ ਤੇ ਜਾਂ ਬਾਈਕ ਤੇ ਗਏ?
ਅਸੀਂ ਗੱਡੀ 'ਚ ਗਏ ਸੀ, ਗੱਡੀ 'ਚ ਗਏ ਸੀਗੇ ਅਸੀਂ ਚਾਰ ਪੰਜ ਬੰਦੇ ਜੀ।
ਗੱਡੀ ਹੁਣ ਲਿਆਂਦੀ ਜਾਂ ਉੱਥੇ ਹੀ ਹੈ?
ਗੱਡੀ ਉੱਥੇ ਖੜੀ ਹੈ। ਗੱਡੀ ਆਣੀ ਕਿੱਦਾਂ, ਰਸਤੇ ਬਹੁਤ ਡੈਮੇਜ ਹੈ।
ਸਾਡੇ ਕੋਲ ਭਰਮੌਰ ਤੋਂ ਚੰਬੇ ਤੱਕ ਤਾਂ ਸਾਰਾ ਹੀ ਰਸਤੇ ਬਿਲਕੁਲ ਖਰਾਬ ਹੈ, ਪਹਾੜ ਇੱਦਾਂ ਥੱਲੇ ਆਏ ਹੋਏ ਹੈ।
ਤੁਹਾਨੂੰ ਕਿੰਨਾ ਤੁਰਨਾ ਪਿਆ ਚੰਬੇ ਤੱਕ ਪਹੁੰਚਣ ਲਈ?
ਸਾਨੂੰ ਜੀ ਇੱਥੋਂ ਭਰਮੌਰ ਤੋਂ ਚੰਬੇ ਤੱਕ ਤਾਂ 60 ਕਿਲੋਮੀਟਰ ਸਾਨੂੰ ਤੁਰਨਾ ਪਿਆ, ਉੱਦਾਂ ਬਣਦਾ 70 ਕਿਲੋਮੀਟਰ, ਵਿੱਚ ਸਾਨੂੰ 10 ਕਿਲੋਮੀਟਰ ਦੀ ਜਿਹੜੀ ਹੈ ਮਦਦ ਵੀ ਹੋਈ ਹੈ, ਵੈਸੇ ਮਦਦ ਵੀ ਕਰਦੇ ਪਏ ਵਿੱਚ, ਪਰ ਉਹ ਵੀ ਕਿਰਾਇਆ ਲੈਂਦੇ ਪਏ ਆ, ਵਿੱਚ ਕਿਰਾਇਆ ਲੈ ਰਹੇ ਆ 10 ਕਿਲੋਮੀਟਰ ਦੀ, ਬਾਕੀ 60 ਕਿਲੋਮੀਟਰ ਅਸੀਂ ਪੈਦਲ ਤੁਰ ਕੇ ਆਏ ਚੰਬੇ ਤੱਕ।
ਅੱਛਾ, ਹੁਣ ਜਦੋਂ ਤੁਸੀਂ ਘਰੋਂ ਗਏ ਸੀਗੇ, ਜਦੋਂ ਤੁਹਾਡਾ ਫੋਨ ਬੰਦ ਹੋ ਗਿਆ ਤਾਂ ਮਗਰ ਪਰਿਵਾਰ ਨੂੰ ਚਿੰਤਾ ਤਾਂ ਬਹੁਤ ਹੋਈ ਹੋਣੀ ਵੀ ਫੋਨ ਲੱਗ ਨਹੀਂ ਰਿਹਾ।
ਇਹੀ ਪ੍ਰੋਬਲਮ ਸਾਨੂੰ ਸੀਗੀ, ਕਿਉਂਕਿ ਉੱਥੇ 5-6 ਦਿਨ, ਹਫ਼ਤਾ ਹੀ ਲਾ ਲਓ, ਜਦੋਂ ਤੱਕ ਅਸੀਂ ਰਹੇ ਹਾਂ, ਨੈਟਵਰਕ ਉਹਨਾਂ ਨੇ, ਸਾਡੀ ਗੱਲ ਸਿਰਫ 3 ਦਿਨ ਹੋਈ ਹੈ, ਸਿਰਫ 3 ਦਿਨ ਗੱਲ ਹੋਈ ਹੈ। ਉਸ ਤੋਂ ਬਾਅਦ ਨੈਟਵਰਕ ਐਨ ਖਤਮ ਹੀ ਹੋ ਗਿਆ ਉੱਥੇ। ਨੈਟ ਚੱਲੇ ਨਾ, ਫੋਨ 'ਚ ਨੈਟਵਰਕ ਨਾ, ਵਾਈਫਾਈ ਦਾ ਦੇਖੀਏ ਅਸੀਂ, ਵਾਈਫਾਈ ਨਾ ਨਜ਼ਰ ਆਵੇ ਸਾਨੂੰ। ਜੇ ਵਾਈਫਾਈ ਲਈਏ, ਕਨੈਕਟ ਹੋਵੇ, ਵਾਈਫਾਈ ਵੀ ਨਹੀਂ ਚੱਲਦਾ ਫਿਰ। ਨੈਟਵਰਕ ਤਾਂ ਹੈ ਹੀ ਨਹੀਂ ਉੱਥੇ, ਬਿਲਕੁਲ ਖਤਮ ਹੋ ਗਿਆ। ਇਹੀ ਟੈਨਸ਼ਨ ਸਾਨੂੰ ਸੀਗੀ, ਇਸ ਕਰਕੇ ਅਸੀਂ ਉੱਥੇ ਗੱਡੀ ਖੜਾ ਕੇ ਤਾਂ ਭੱਜੇ ਉੱਥੋਂ। ਬਿਲਕੁਲ ਸਹੀ ਗੱਲ ਹੈ, ਕਿਉਂਕਿ ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਤੇ ਮੋਟਰਸਾਈਕਲ, ਜਿੱਦਾਂ ਤੁਸੀਂ ਲਾ ਲਓ ਕਿ 5 ਕਿਲੋਮੀਟਰ, 10 ਕਿਲੋਮੀਟਰ ਤਾਂ ਲਾਈਨ ਹੀ ਲੱਗੀ ਹੈ ਗੱਡੀਆਂ ਦੀ ਜੀ, ਰੋਡ ਤੇ ਹੀ ਖੜੀਆਂ ਗਈਆਂ। ਉੱਥੇ ਕੋਈ ਭਰੋਸਾ ਥੋੜੀ ਹੈ ਕੀ ਹੋ ਜਾਣਾ ਫਿਰ। ਬਹੁਤ ਲੋਕੀ, ਮਤਲਬ ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜੀਆਂ ਕਰਕੇ ਭੱਜੇ ਲੋਕ ਉੱਥੋਂ ਨਿਕਲ ਗਏ, ਪਰ ਉੱਥੇ ਫਿਰ ਵੀ ਫਸੇ ਆ ਲੋਕ ਹਲੇ। ਹਾਂ, 1500, 2000 ਬੰਦਾ ਉੱਥੇ ਹਲੇ ਵੀ ਫਸਿਆ ਹੋਇਆ ਹੈ।
ਗੱਲਬਾਤ ਵੀ ਕਰ ਲੈਂਦੇ ਵਿਵੇਕ ਦੇ ਡੈਡੀ ਹੋਰਾਂ ਨਾਲ ਜੀ। ਹਾਂਜੀ, ਬੇਟਾ ਸਹੀ ਸਲਾਮਤ ਘਰ ਪਹੁੰਚਿਆ, ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਧੰਨਵਾਦ ਤੁਹਾਡਾ। ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਸਾਡੇ ਬੱਚੇ 22 ਤਰੀਕ ਨੂੰ ਮਾਰਨਿੰਗ ਟਾਈਮ ਗਏ ਆ ਘਰੋਂ, ਤੇ ਮੈਂ ਇਹਨਾਂ ਨੂੰ ਰੋਕਿਆ, ਕਿਉਂਕਿ ਮੈਂ ਖੁਦ ਇੱਕ ਆਰਮੀ ਸਰਵਿਸ ਕੀਤੀ ਹੋਈ ਹੈ। ਮੈਂ ਇਹਨਾਂ ਇਲਾਕਿਆਂ ਬਾਰੇ ਚੰਗੀ ਤਰ੍ਹਾਂ ਜਾਣਦਾ ਕਿ ਪਹਾੜੀ ਏਰੀਏ ਦੇ ਵਿੱਚ ਜਦੋਂ ਬਾਰਿਸ਼ਾਂ ਹੁੰਦੀਆਂ ਤੇ ਕਿਸ ਤਰ੍ਹਾਂ ਸਲਾਈਡਿੰਗ ਹੁੰਦੀ ਹੈ ਔਰ ਰਸਤੇ ਕਿਸ ਤਰ੍ਹਾਂ ਬਲੌਕ ਹੁੰਦੇ ਆ। ਮੈਂ ਇਹਨਾਂ ਬੱਚਿਆਂ ਨੂੰ ਕਿਹਾ ਵੀ, ਤੇ ਮੈਂ ਕਿਹਾ, "ਪੁੱਤਰੋ, ਨਾ ਜਾਓ, ਹਾਲਾਤ ਮੰਦੇ ਨੇ ਇਸ ਵੇਲੇ।" ਪਰ ਇਹਨਾਂ ਨੇ ਮੇਰੀ ਗੱਲ ਅਣਸੁਣੀ ਕੀਤੀ ਤੇ ਇਹ ਚਲੇ ਗਏ। ਜਦੋਂ ਇੱਥੋਂ ਗਏ ਆ ਇਹ, ਤੇ ਉਸ ਵੇਲੇ ਤਾਂ ਮੌਸਮ ਠੀਕ ਸੀ, ਬੜਾ ਚੰਗਾ ਮੌਸਮ ਸੀਗਾ, ਪਰ ਜਦੋਂ ਉੱਥੇ ਪਹੁੰਚੇ ਆ, ਇਹ ਨਹੀਂ ਮੈਨੂੰ ਪਤਾ ਇਹਨਾਂ ਨੇ ਉੱਥੇ ਉੱਪਰ ਮੱਥਾ ਟੇਕਿਆ ਜਾਂ ਨਹੀਂ ਟੇਕਿਆ, ਲੇਕਿਨ ਜਦੋਂ ਇਹ ਵਾਪਸ ਆਏ, ਜਦੋਂ 25 ਤਰੀਕ ਨੂੰ ਇਹਨਾਂ ਨੇ ਵਾਪਸ ਆਣਾ ਸੀ ਤੇ 11 ਜਾਂ 12 ਵਜੇ ਤੋਂ ਬਾਅਦ ਮੇਰੇ ਖਿਆਲ ਹੈ ਉੱਥੇ ਸਲਾਈਡਿੰਗ ਵਗੈਰਾ ਹੋ ਗਈ ਜਾਂ ਮਾਰਨਿੰਗ ਟਾਈਮ ਹੋ ਗਈ ਹੋਣੀ ਹੈ, ਤੇ ਉਸ ਤੋਂ ਬਾਅਦ ਇਹਨਾਂ ਦਾ ਨੈਟਵਰਕ ਜਿਹੜਾ ਉਹ, ਗੱਲਬਾਤ ਸਾਡੀ ਬੰਦ ਹੋ ਗਈ। ਤੇ ਤੁਸੀਂ ਜਾਣਦੇ ਹੋ ਕਿ ਇੱਕ ਮਾਂ ਦਾ ਹਿਰਦਾ ਕਿੰਨਾ ਕੋਮਲ ਹੁੰਦਾ ਹੈ ਕਿ ਜਿਹੜੇ ਦੋਨੋਂ ਬੱਚੇ ਘਰੋਂ ਬਾਹਰ ਚੱਲ ਜਾਣ ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਫਸ ਜਾਣ ਤੇ ਜਾਨ ਜਿਹੜੀ ਆ ਮੁੱਠੀ 'ਚ ਆ ਜਾਂਦੀ ਹੈ। ਤੇ ਜਦੋਂ ਸਾਡੇ ਬੱਚੇ ਵਾਪਸ ਆਏ ਆ, ਗੱਡੀ ਤਾਂ ਆਪਣੀ ਉੱਥੇ ਛੱਡ ਆਏ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਿਹਾ ਗੱਡੀ ਹੋਰ ਲੈ ਲਾਂਗੇ ਜਾਂ ਉੱਥੋਂ ਲੈ ਆਵਾਂਗੇ ਜਾ ਕੇ ਜਦੋਂ ਵੀ ਟਾਈਮ ਲੱਗੇਗਾ, ਪਰ ਮੇਰੇ ਬੱਚੇ ਘਰ ਮੇਰੇ ਪਹੁੰਚੇ ਆ। ਮੈਂ ਉਸ ਮਾਲਕ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਬੱਚੇ ਜਿਹੜੇ ਆ ਉਹ ਸਹੀ ਸਲਾਮਤ ਵਾਪਸ ਆ ਗਏ ਆ। ਦੂਸਰਾ ਮੇਰਾ ਉਸ ਸਰਕਾਰ ਤੇ, ਸੁੱਖੂ ਸਰਕਾਰ ਤੇ ਰੋਸ ਵੀ ਹੈ ਕਿ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ ਤੇ ਉਹਨਾਂ ਦਾ ਕੋਈ ਨਾ ਕੋਈ ਬੰਦੋਬਸਤ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਜੋ ਲੋਕਾਂ ਦੀ ਜਿਹੜੀ ਮਦਦ ਹੋ ਸਕੇ, ਜਾਂ ਫਿਰ ਹੁਣ ਜੋ ਉੱਥੇ ਲੋਕ ਫਸੇ ਆ ਕਿਰਪਾ ਕਰਕੇ ਉਹ ਸਰਕਾਰ ਉਹਨਾਂ ਨੂੰ ਦੇਖੇ, ਪ੍ਰਸ਼ਾਸਨ ਪੂਰਾ ਉਹਨਾਂ ਦਾ ਧਿਆਨ ਰੱਖੇ, ਉਹਨਾਂ ਦੀ ਰੋਟੀ ਪਾਣੀ ਦਾ ਧਿਆਨ ਰੱਖੇ, ਉਹਨਾਂ ਦੇ ਜਿੱਦਾਂ ਹੀ ਰਸਤੇ ਖੁੱਲਦੇ ਉਹਨਾਂ ਨੂੰ ਭੇਜਣ ਦਾ ਬੰਦੋਬਸਤ ਕਰੇ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਉਹਨਾਂ ਅੱਗੇ।
ਗੱਲਬਾਤ ਫਿਰ ਕਰਦੇ ਹਾਂ ਦੁਬਾਰਾ ਵਿਵੇਕ ਦੇ ਨਾਲ। ਵਿਵੇਕ ਜੀ, ਤੁਹਾਡੇ ਫਾਦਰ ਸਾਹਿਬ ਦਾ ਕਹਿਣਾ ਵੀ ਅਸੀਂ ਰੋਕਿਆ ਸੀਗਾ ਵੀ ਹਾਲਾਤ ਮਾੜੇ ਆ, ਮੌਸਮ ਖਰਾਬ ਹੈ, ਨਹੀਂ ਜਾਣਾ ਚਾਹੀਦਾ। ਲੱਗਦਾ ਨਹੀਂ ਮਾਤਾ ਪਿਤਾ ਦੀ ਗੱਲ ਮੰਨਣੀ ਚਾਹੀਦੀ ਹੈ?
ਭਾਈ, ਇਹ ਗੱਲ ਤੁਸੀਂ ਸਹੀ ਕੀਤੀ। ਜਿੰਨੇ ਵੀ ਉੱਥੇ ਬੰਦੇ ਸੀਗੇ ਨਾ, ਉਹ ਸਾਰੇ ਹੀ ਇੱਕ ਗੱਲ ਕਰਦੇ ਪਏ ਸੀਗੇ ਕਿ ਸਾਨੂੰ ਸਾਰਿਆਂ ਨੇ, ਉਹਨਾਂ ਦੇ ਮਤਲਬ ਘਰ ਵਾਲਿਆਂ ਨੇ ਸਾਨੂੰ ਰੋਕਿਆ, ਘਰ ਵਾਲਿਆਂ ਨੇ ਸਾਨੂੰ ਰੋਕਿਆ ਕਿ ਨਹੀਂ ਜਾਣਾ। ਇਹ ਸਾਰਿਆਂ ਨੇ ਮਤਲਬ ਅਸੀਂ ਨਹੀਂ, ਸਾਰੇ ਗੱਲ ਕਰਦੇ ਪਏ ਸੀਗੇ। ਤਾਂ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਮਾਂ ਪਿਓ ਦੀ ਗੱਲ ਮੰਨਣੀ ਚਾਹੀਦੀ ਹੈ ਬਾਹਰ।
ਗੱਲਬਾਤ ਕੀਤੀ ਹੈ ਵਿਵੇਕ ਦੇ ਨਾਲ, ਜਿਹੜੇ ਬੀਤੀ ਰਾਤ ਮਣੀ ਮਹੇਸ਼ ਤੋਂ ਦੱਸਿਆ ਜਾ ਰਿਹਾ ਕਿ ਕਿੰਨੀ ਮੁਸ਼ਕਲਾਂ ਦੇ ਨਾਲ ਉਹ ਘਰ ਪਹੁੰਚੇ ਆ। ਉਹਨਾਂ ਨੇ ਆਪਣੇ ਅੱਖੀਂ ਇਹ ਬੱਦਲ ਫਟਦਾ ਦੇਖਿਆ ਹੈ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਡਰ ਵੀ ਲੱਗਿਆ, ਘਬਰਾਏ ਵੀ ਹੈਗੇ ਆ। ਔਰ ਦੱਸਿਆ ਜਾ ਰਿਹਾ ਵੀ 60 ਕਿਲੋਮੀਟਰ ਉਹ ਉੱਪਰੋਂ ਚੱਲ ਕੇ ਥੱਲੇ ਪਹੁੰਚੇ ਆ ਔਰ ਇੱਥੇ ਇੱਕ ਵੱਡਾ ਇੱਕ ਮੈਸੇਜ ਦਿੱਤਾ ਹੈ ਵੀ ਉਹਨਾਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਜਾਣ ਤੋਂ ਮਨਾ ਕੀਤਾ ਜੀ। ਅਸੀਂ ਵੀ ਇੱਥੇ ਇੱਕ ਗੱਲ ਜ਼ਰੂਰ ਕਹਾਂਗੇ, ਜੇਕਰ ਪਰਿਵਾਰ, ਮਾਤਾ ਪਿਤਾ ਕਿਤੇ ਜਾਣ ਤੋਂ ਮਨਾ ਕਰਦਾ ਤਾਂ ਬੱਚੇ ਨੂੰ ਉਹ ਗੱਲ ਇਹ ਜ਼ਰੂਰ ਮੰਨਣੀ ਚਾਹੀਦੀ ਹੈ, ਕਿਉਂਕਿ ਮਾਂ ਪਿਓ ਜੋ ਵੀ ਕਹਿੰਦੇ ਆ ਉਹ ਸਹੀ ਕਹਿੰਦੇ ਆ। ਨਵੀਂ ਖਬਰ ਲੈ ਕੇ ਜਲਦ ਮਿਲਾਂਗੇ, ਤੁਸੀਂ ਦੇਖਦੇ ਰਹੋ Punjab Nation News.